ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਦੀ ਵੀਡੀਓ। ਦੋਸਤੋ, ਕਿੰਨੇ ਮਾਡਲ ਆ, ਕੀ ਰੇਟ ਤੇ ਕਿੱਥੇ ਟਰੈਕਟਰ ਖੜਾ ਗਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੋਸਤੋ, ਗੱਲ ਕਰਦੇ ਹਾਂ ਟਰੈਕਟਰ ਦੀ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਚੌਵੀ ਮਾਡਲ ਤੇ ਸੱਤ ਲੱਖ ਅਠਾਨਵੇਂ ਹਜ਼ਾਰ ਇਹਦਾ ਰੇਟ ਰੱਖਿਆ ਗਿਆ। ਰੇਟ ਕੋਈ ਤਾਂ ਫਿਕਸ ਨਹੀਂ ਹੈਗਾ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਟੌਪ ਮਾਡਲ ਟਰੈਕਟਰ ਆ। ਗੁੱਡਈਅਰ ਦੇ ਟਾਇਰ ਆ, ਸੋਲਾਂ ਨੌ ਅਠਾਈ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ, ਬਿਲਕੁਲ ਨਵੇਂ ਟਾਇਰ ਆ। ਚਾਰੇ ਟਾਇਰ ਤੁਹਾਨੂੰ ਵਧੀਆ ਸਾਫ਼ ਮਿਲਣਗੇ ਨਵੇਂ। ਪੰਜ ਸਟਾਰ ਟਰੈਕਟਰ ਆ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਆ, ਦੋ ਹਜ਼ਾਰ ਚੌਵੀ ਮਾਡਲ ਆ ਤੇ ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ। ਤਿੰਨ ਸਿਲੰਡਰ ਆ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ, ਸਰਵਿਸ ਹੋਈ ਵੀ ਆ। ਪੰਜਾਬ ਨੰਬਰ ਟਰੈਕਟਰ ਦੋਸਤੋ, power steering, dual clutch tractor ਆ ਤੇ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ, ਰੰਗ ਪੇਂਟ ਪੱਖੋਂ ਸਾਰਾ ਸਾਫ਼ ਪਿਆ ਗਾ, ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਟਰੈਕਟਰ ਆ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਆ, ਆਪਾਂ ਵੀਡੀਓ ਵਿੱਚ ਬਾਈ ਦਾ ਨੰਬਰ ਪਾ ਦਿੰਦੇ, ਤੁਸੀਂ ਵੀਡੀਓ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ ਤੇ ਬਰਨਾਲੇ ਏਰੀਏ ਤੁਹਾਨੂੰ ਇਹ ਟਰੈਕਟਰ ਮਿਲੂਗਾ। ਬਾਕੀ ਤੁਹਾਨੂੰ ਬੈਕ ਸਾਈਡ ਤੋਂ ਟਰੈਕਟਰ ਦਿਖਾ ਦਿੰਦੇ, ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਦੋਸਤੋ।